ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫਿਰੋਜ਼ਪੁਰ ਦੇ ਵਿੱਚ ਇੱਕ 14 ਸਾਲ ਦੇ ਬੱਚੇ ਨੂੰ ਗੋਲੀ ਲੱਗੀ ਹੈ। ਜੀ ਹਾਂ, ਅਚਾਨਕ ਖੁਦ ਉਸ ਤੋਂ ਗੋਲੀ ਚੱਲ ਗਈ ਤੇ ਜਿਸ ਕਰਕੇ ਉਸ ਦੇ ਸਿਰ ਦੇ ਵਿੱਚ ਗੋਲੀ ਲੱਗੀ। ਬੱਚੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਡੀਐਮਸੀ ਹਸਪਤਾਲ ਦੇ ਵਿੱਚ ਉਸ ਨੂੰ ਰੈਫਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਜਿਹੜੀ ਆ ਇਸ ਵੇਲੇ ਦੀ ਵੱਡੀ ਖਬਰ ਹੈ ਫਿਰੋਜ਼ਪੁਰ ਤੋਂ ਜੋ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਇੱਕ 14 ਸਾਲ ਦੇ ਨੌਜਵਾਨ ਨੂੰ ਗੋਲੀ ਲੱਗੀ ਹੈ। ਨੌਜਵਾਨ ਤੋਂ ਕਿਹਾ ਜਾ ਰਿਹਾ ਕਿ ਅਚਾਨਕ ਗੋਲੀ ਚੱਲ ਗਈ ਅਤੇ ਉਸ ਤੋਂ ਗੋਲੀ ਚੱਲੀ ਤਾਂ ਉਹ ਗੋਲੀ ਉਸਦੇ ਸਿਰ ਦੇ ਵਿੱਚ ਲੱਗੀ ਤੇ ਸਿਰ ਦੇ ਵਿੱਚ ਲੱਗਣ ਤੋਂ ਬਾਅਦ ਉਸਨੂੰ ਡੀਐਮਸੀ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਬੱਚੇ ਦੀ ਹਾਲਤ ਜਿਹੜੀ ਆ ਨਾਜ਼ੁਕ ਦੱਸੀ ਜਾ ਰਹੀ ਹੈ। ਫਿਰੋਜ਼ਪੁਰ ਦੀ ਇਹ ਘਟਨਾ, ਪੂਰੇ ਮਾਮਲੇ ਦੇ ਨਾਲ ਤੁਹਾਨੂੰ ਲੈ ਚੱਲਦੇ ਆ। ਇਸ ਵਕਤ ਪੁਲਿਸ ਅਧਿਕਾਰੀ ਕੀ ਕਹਿ ਰਹੇ ਨੇ, ਆਓ ਸੁਣਦੇ ਆ ਸਿੱਧਾ ਉਹਨਾਂ ਦੀ ਜ਼ੁਬਾਨੀ। ਪਰ ਫਿਰੋਜ਼ਪੁਰ ਦੇ ਵਿੱਚ ਇਹ ਬੜੀ ਹੀ ਮੰਦਭਾਗੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਮੰਦਭਾਗੀ ਘਟਨਾ ਘਟੀ ਹੈ, ਜਿੱਥੇ ਇੱਕ 14 ਸਾਲ ਦੇ ਨੌਜਵਾਨ ਨੂੰ, ਬੱਚੇ ਨੂੰ ਕਹਿ ਲਈਏ ਕਿ ਗੋਲੀ ਲੱਗੀ ਹੈ, ਤਾਂ ਇਸ ਦੇ ਕਾਰਨ ਉਸ ਦੀ ਹਾਲਤ ਨਾਜ਼ੁਕ ਹੈ। ਉਸ ਨੂੰ ਡੀਐਮਸੀ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਹੈ।
ਸਕੂਲ ਤੋਂ ਆਇਆ ਸੀ ਛੁੱਟੀ, ਅਚਨਚੇਤ ਉਹਨੇ ਕਿਤੇ ਅਲਮਾਰੀ ਖੋਲੀ ਹੈ, ਜਦੋਂ ਕੱਪੜੇ ਕੋਈ ਚੇਂਜ ਕਰਨ ਲੱਗਾ ਤੇ ਉੱਥੇ ਉਹ ਰਿਵਾਲਵਰ ਪਿਆ ਸੀ। ਉਹਨੇ ਖੇਡਦੇ ਖੇਡਦੇ ਨੇ ਪਰਿਵਾਰ ਦੇ ਦੱਸਣ ਤੇ ਆਏ ਆ। ਹਾਲੇ ਬੱਚੇ ਨੂੰ ਦੇਖਿਆ, ਹਾਲੇ ਪੂਰੀ ਡਿਟੇਲ ਅਸੀਂ ਦੇਖ ਰਹੇ ਹਾਂ ਆਪਣਾ।
ਕੀ ਕਾਰਨ ਕੀ ਰਿਹਾ, ਗੋਲੀ ਵੱਜੀ ਹੈ?
ਉਹ ਐਸਐਚਓ ਸਦਰ ਆ ਰਹੇ ਜੀ, ਉਹ ਦੱਸਣਗੇ ਉਹਨਾਂ ਦੇ।
ਸਰ, ਕੀ ਇਹ ਗੋਲੀ ਚੱਲੀ ਹੈ?
ਹਾਂ, ਗੋਲੀ ਚੱਲੀ ਹੈ, ਬਾਕੀ ਇਨਵੈਸਟੀਗੇਸ਼ਨ।
ਕਿਤੇ ਲੱਗੀ, ਕਿਤੇ ਪਤਾ ਲੱਗਾ ਕੁਝ?
ਸਿਰ 'ਚ।
ਸਰ, ਬੱਚੇ ਤੇ ਲੱਗੀ ਹੈ?
ਹਾਂਜੀ, ਬੱਚੇ।
ਸਰ, ਕਾਰਨ ਪਤਾ ਲੱਗਾ ਕਿਵੇਂ ਲੱਗੀ ਹੈ, ਕੀ ਚੱਕਰ ਹੈ?
ਨਹੀਂ ਕਾਰਨ।
ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫਿਰੋਜ਼ਪੁਰ ਦੇ ਵਿੱਚ ਇੱਕ 14 ਸਾਲ ਦੇ ਬੱਚੇ ਨੂੰ ਗੋਲੀ ਲੱਗੀ ਹੈ। ਜੀ ਹਾਂ, ਅਚਾਨਕ ਖੁਦ ਉਸ ਤੋਂ ਗੋਲੀ ਚੱਲ ਗਈ ਤੇ ਜਿਸ ਕਰਕੇ ਉਸ ਦੇ ਸਿਰ ਦੇ ਵਿੱਚ ਗੋਲੀ ਲੱਗੀ। ਬੱਚੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਡੀਐਮਸੀ ਹਸਪਤਾਲ ਦੇ ਵਿੱਚ ਉਸ ਨੂੰ ਰੈਫਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਜਿਹੜੀ ਆ ਇਸ ਵੇਲੇ ਦੀ ਵੱਡੀ ਖਬਰ ਹੈ ਫਿਰੋਜ਼ਪੁਰ ਤੋਂ ਜੋ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਇੱਕ 14 ਸਾਲ ਦੇ ਨੌਜਵਾਨ ਨੂੰ ਗੋਲੀ ਲੱਗੀ ਹੈ। ਨੌਜਵਾਨ ਤੋਂ ਕਿਹਾ ਜਾ ਰਿਹਾ ਕਿ ਅਚਾਨਕ ਗੋਲੀ ਚੱਲ ਗਈ ਅਤੇ ਉਸ ਤੋਂ ਗੋਲੀ ਚੱਲੀ ਤਾਂ ਉਹ ਗੋਲੀ ਉਸਦੇ ਸਿਰ ਦੇ ਵਿੱਚ ਲੱਗੀ ਤੇ ਸਿਰ ਦੇ ਵਿੱਚ ਲੱਗਣ ਤੋਂ ਬਾਅਦ ਉਸਨੂੰ ਡੀਐਮਸੀ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਬੱਚੇ ਦੀ ਹਾਲਤ ਜਿਹੜੀ ਆ ਨਾਜ਼ੁਕ ਦੱਸੀ ਜਾ ਰਹੀ ਹੈ। ਫਿਰੋਜ਼ਪੁਰ ਦੀ ਇਹ ਘਟਨਾ, ਪੂਰੇ ਮਾਮਲੇ ਦੇ ਨਾਲ ਤੁਹਾਨੂੰ ਲੈ ਚੱਲਦੇ ਆ। ਇਸ ਵਕਤ ਪੁਲਿਸ ਅਧਿਕਾਰੀ ਕੀ ਕਹਿ ਰਹੇ ਨੇ, ਆਓ ਸੁਣਦੇ ਆ ਸਿੱਧਾ ਉਹਨਾਂ ਦੀ ਜ਼ੁਬਾਨੀ। ਪਰ ਫਿਰੋਜ਼ਪੁਰ ਦੇ ਵਿੱਚ ਇਹ ਬੜੀ ਹੀ ਮੰਦਭਾਗੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਮੰਦਭਾਗੀ ਘਟਨਾ ਘਟੀ ਹੈ, ਜਿੱਥੇ ਇੱਕ 14 ਸਾਲ ਦੇ ਨੌਜਵਾਨ ਨੂੰ, ਬੱਚੇ ਨੂੰ ਕਹਿ ਲਈਏ ਕਿ ਗੋਲੀ ਲੱਗੀ ਹੈ, ਤਾਂ ਇਸ ਦੇ ਕਾਰਨ ਉਸ ਦੀ ਹਾਲਤ ਨਾਜ਼ੁਕ ਹੈ। ਉਸ ਨੂੰ ਡੀਐਮਸੀ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਹੈ।
ਸਕੂਲ ਤੋਂ ਆਇਆ ਸੀ ਛੁੱਟੀ, ਅਚਨਚੇਤ ਉਹਨੇ ਕਿਤੇ ਅਲਮਾਰੀ ਖੋਲੀ ਹੈ, ਜਦੋਂ ਕੱਪੜੇ ਕੋਈ ਚੇਂਜ ਕਰਨ ਲੱਗਾ ਤੇ ਉੱਥੇ ਉਹ ਰਿਵਾਲਵਰ ਪਿਆ ਸੀ। ਉਹਨੇ ਖੇਡਦੇ ਖੇਡਦੇ ਨੇ ਪਰਿਵਾਰ ਦੇ ਦੱਸਣ ਤੇ ਆਏ ਆ, ਹਾਲੇ ਬੱਚੇ ਨੂੰ ਦੇਖਿਆ, ਹਾਲੇ ਪੂਰੀ ਡਿਟੇਲ ਅਸੀਂ ਦੇਖ ਰਹੇ ਹਾਂ ਆਪਣਾ।
ਕੀ ਕਾਰਨ ਕੀ ਰਿਹਾ ਗੋਲੀ ਵੱਜੀ ਹੈ?
ਉਹ ਐਸਐਚਓ ਸਦਰ ਆ ਰਹੇ ਜੀ, ਉਹ ਦੱਸਣਗੇ ਉਹਨਾਂ ਤੋਂ ਏਰੀਆ।
ਸਰ, ਕੀ ਇਹ ਗੋਲੀ ਚੱਲੀ ਹੈ?
ਹਾਂ, ਗੋਲੀ ਚੱਲੀ ਹੈ, ਬਾਕੀ ਇਨਵੈਸਟੀਗੇਸ਼ਨ ਕਰ
ਕਿਤੇ ਲੱਗੀ, ਕਿਤੇ ਪਤਾ ਲੱਗਾ ਕੁਝ?
ਰਹੇ। ਸਿਰ 'ਚ ਲੱਗੀ।
ਸਰ, ਬੱਚੇ ਤੇ ਲੱਗੀ ਹੈ? ਸਰ, ਕਾਰਨ ਪਤਾ ਲੱਗਾ ਕਿਵੇਂ ਲੱਗੀ ਹੈ, ਕੀ ਚੱਕਰ ਹੈ?
ਹਾਂਜੀ, ਬੱਚੇ ਦੇ ਲੱਗੀ। ਨਹੀਂ, ਹਾਲੇ ਕੋਈ ਕਾਰਨ ਨਹੀਂ, ਮੈਨੂੰ ਨਹੀਂ ਕਾਰਨ।
ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫਿਰੋਜ਼ਪੁਰ ਦੇ ਵਿੱਚ ਇੱਕ 14 ਸਾਲ ਦੇ ਬੱਚੇ ਨੂੰ ਗੋਲੀ ਲੱਗੀ ਹੈ। ਜੀ ਹਾਂ, ਅਚਾਨਕ ਖੁਦ ਉਸ ਤੋਂ ਗੋਲੀ ਚੱਲ ਗਈ ਤੇ ਜਿਸ ਕਰਕੇ ਉਸ ਦੇ ਸਿਰ ਦੇ ਵਿੱਚ ਗੋਲੀ ਲੱਗੀ। ਬੱਚੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਡੀਐਮਸੀ ਹਸਪਤਾਲ ਦੇ ਵਿੱਚ ਉਸ ਨੂੰ ਰੈਫਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਜਿਹੜੀ ਆ ਇਸ ਵੇਲੇ ਦੀ ਵੱਡੀ ਖਬਰ ਹੈ ਫਿਰੋਜ਼ਪੁਰ ਤੋਂ ਜੋ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਇੱਕ 14 ਸਾਲ ਦੇ ਨੌਜਵਾਨ ਨੂੰ ਗੋਲੀ ਲੱਗੀ ਹੈ। ਨੌਜਵਾਨ ਤੋਂ ਕਿਹਾ ਜਾ ਰਿਹਾ ਕਿ ਅਚਾਨਕ ਗੋਲੀ ਚੱਲ ਗਈ ਅਤੇ ਉਸ ਤੋਂ ਗੋਲੀ ਚੱਲੀ ਤਾਂ ਉਹ ਗੋਲੀ ਉਸਦੇ ਸਿਰ ਦੇ ਵਿੱਚ ਲੱਗੀ ਤੇ ਸਿਰ ਦੇ ਵਿੱਚ ਲੱਗਣ ਤੋਂ ਬਾਅਦ ਉਸਨੂੰ ਡੀਐਮਸੀ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਬੱਚੇ ਦੀ ਹਾਲਤ ਜਿਹੜੀ ਆ ਨਾਜ਼ੁਕ ਦੱਸੀ ਜਾ ਰਹੀ ਹੈ। ਫਿਰੋਜ਼ਪੁਰ ਦੀ ਇਹ ਘਟਨਾ, ਪੂਰੇ ਮਾਮਲੇ ਦੇ ਨਾਲ ਤੁਹਾਨੂੰ ਲੈ ਚੱਲਦੇ ਹਾਂ। ਇਸ ਵਕਤ ਪੁਲਿਸ ਅਧਿਕਾਰੀ ਕੀ ਕਹਿ ਰਹੇ ਨੇ, ਆਓ ਸੁਣਦੇ ਹਾਂ ਸਿੱਧਾ ਉਹਨਾਂ ਦੀ ਜ਼ੁਬਾਨੀ। ਪਰ ਫਿਰੋਜ਼ਪੁਰ ਦੇ ਵਿੱਚ ਇਹ ਬੜੀ ਹੀ ਮੰਦਭਾਗੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਮੰਦਭਾਗੀ ਘਟਨਾ ਘਟੀ ਹੈ, ਜਿੱਥੇ ਇੱਕ 14 ਸਾਲ ਦੇ ਨੌਜਵਾਨ ਨੂੰ, ਬੱਚੇ ਨੂੰ ਕਹਿ ਲਈਏ ਕਿ ਗੋਲੀ ਲੱਗੀ ਹੈ, ਤਾਂ ਇਸ ਦੇ ਕਾਰਨ ਉਸ ਦੀ ਹਾਲਤ ਨਾਜ਼ੁਕ ਹੈ। ਉਸ ਨੂੰ ਡੀਐਮਸੀ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਹੈ।
ਸਕੂਲ ਤੋਂ ਆਇਆ ਸੀ ਛੁੱਟੀ, ਅਚਨਚੇਤ ਉਹਨੇ ਕਿਤੇ ਅਲਮਾਰੀ ਖੋਲੀ ਹੈ, ਜਦੋਂ ਕੱਪੜੇ ਕੋਈ ਚੇਂਜ ਕਰਨ ਲੱਗਾ ਤੇ ਉੱਥੇ ਉਹ ਰਿਵਾਲਵਰ ਪਿਆ ਸੀ। ਉਹਨੇ ਖੇਡਦੇ ਖੇਡਦੇ ਨੇ ਪਰਿਵਾਰ ਦੇ ਦੱਸਣ ਤੇ ਆਏ ਆ, ਹਾਲੇ ਬੱਚੇ ਨੂੰ ਦੇਖਿਆ, ਹਾਲੇ ਪੂਰੀ ਡਿਟੇਲ ਅਸੀਂ ਦੇਖ ਰਹੇ ਹਾਂ ਆਪਣਾ।
ਕੀ ਕਾਰਨ ਕੀ ਰਿਹਾ, ਗੋਲੀ ਵੱਜੀ ਕਿਵੇਂ?
ਉਹ ਐਸਐਚਓ ਸਦਰ ਆ ਰਹੇ ਜੀ, ਉਹ ਦੱਸਣਗੇ ਉਹਨਾਂ ਦਾ ਏਰੀਆ ਗੋ।
ਸਰ, ਕੀ ਇਹ ਗੋਲੀ ਚੱਲੀ ਹੈ?
ਹਾਂ।
ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 14 ਸਾਲ ਦੇ ਮੁੰਡੇ ਦੇ ਗੋਲੀ ਲੱਗਿਆ। ਦਰਅਸਲ ਜਾਣਕਾਰੀ ਦੇ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਜਦੋਂ ਮੁੰਡਾ ਸਕੂਲ ਤੋਂ ਆਇਆ ਤਾਂ ਉਸਨੇ ਕੱਪੜੇ ਚੇਂਜ ਕਰਨ ਦੇ ਲਈ ਅਲਮਾਰੀ ਖੋਲੀ ਤਾਂ ਅਲਮਾਰੀ ਦੇ ਵਿੱਚ ਪਿਸਟਲ ਪਿਆ ਸੀ। ਪਿਸਟਲ ਉਸਨੇ ਜਦੋਂ ਕੱਪੜੇ ਕੱਢੇ ਤਾਂ ਪਿਸਟਲ ਉਸਦੇ ਨਾਲ ਹੀ ਨੀਚੇ ਡਿੱਗ ਗਿਆ, ਤਾਂ ਬੱਚਾ ਉਹ ਪਿਸਟਲ ਚੱਕ ਕੇ ਉਸਦੇ ਨਾਲ ਖੇਡਣ ਲੱਗ ਗਿਆ। ਅਚਾਨਕ ਫਾਇਰ ਹੋ ਗਿਆ ਤੇ ਉਸਦੇ ਸਿਰ ਦੇ ਵਿੱਚ ਗੋਲੀ ਲੱਗੀ, ਗੋਲੀ ਆਰ-ਪਾਰ ਹੋ ਗਈ। ਦਰਅਸਲ ਹੁਣ ਮੁੰਡੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਇਹ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਤਾਂ ਤੁਸੀਂ ਵੀ ਆਪਣੇ ਬੱਚਿਆਂ ਨੂੰ ਥੋੜਾ ਸੰਭਾਲ ਕੇ ਰੱਖਿਆ ਕਰੋ। ਜੇ ਕੋਈ ਅਜਿਹੀ ਚੀਜ਼ ਤੁਹਾਡੇ ਘਰ ਦੇ ਵਿੱਚ ਪਈ ਹੈ, ਤੁਹਾਡੇ ਘਰ ਦੇ ਵਿੱਚ ਹੈ, ਜਿਸ ਦੇ ਨਾਲ ਤੁਹਾਡੇ ਬੱਚਿਆਂ ਨੂੰ ਨੁਕਸਾਨ ਹੋ ਸਕਦਾ, ਤਾਂ ਉਸ ਨੂੰ ਸੰਭਾਲ ਕੇ ਰੱਖਿਆ ਕਰੋ, ਇਸ ਤਰ੍ਹਾਂ ਨਾ ਰੱਖਿਆ ਕਰੋ, ਕਿਉਂਕਿ ਇਸ ਨੌਜਵਾਨ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਨੌਜਵਾਨ ਬੱਚਾ ਸੀਗਾ ਜਿਹੜਾ ਉਹ ਕੱਪੜੇ ਚੇਂਜ ਕਰਨ ਲੱਗਾ ਸੀਗਾ, ਉਸਨੇ ਜਦੋਂ ਦੇਖਿਆ ਕਿ ਕੱਪੜੇ ਕੱਢਣ ਲੱਗਿਆ ਤਾਂ ਅਲਮਾਰੀ ਦੇ ਵਿੱਚੋਂ ਪਿਸਟਲ ਹੇਠਾਂ ਡਿੱਗ ਗਈ ਤੇ ਜਿਸ ਦੇ ਨਾਲ ਉਹ ਪਿਸਟਲ ਦੇ ਨਾਲ ਉਹ ਖੇਡਣ ਲੱਗ ਗਿਆ। ਉਸ ਦੇ ਦੌਰਾਨ ਹੀ ਖੇਡਦੇ ਖੇਡਦੇ ਪਿਸਟਲ ਦੇ ਵਿੱਚੋਂ ਗੋਲੀ ਚੱਲ ਗਈ ਤੇ ਗੋਲੀ ਉਸਦੇ ਸਿਰ ਦੇ ਵਿੱਚ ਲੱਗੀ ਤੇ ਆਰ ਪਾਰ ਹੋ ਗਈ। ਉਸ ਦੇ ਨਾਲ ਇਹ ਵੱਡੀ ਘਟਨਾ ਵਾਪਰ ਗਈ। ਹੁਣ ਨੌਜਵਾਨ ਜਿਹੜਾ ਮੁੰਡਾ ਹੈ ਉਸ ਨੂੰ ਰੈਫਰ ਕਰ ਦਿੱਤਾ ਗਿਆ ਡੀਐਮਸੀ, ਹਾਲਤ ਉਸਦੀ ਨਾਜ਼ੁਕ ਦੱਸੀ ਜਾ ਰਹੀ ਹੈ। ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ ਕਿ ਫਿਰੋਜ਼ਪੁਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇਹ 14 ਸਾਲਾ ਮੁੰਡੇ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਉਸ ਦੇ ਨਾਲ ਇਹ ਭਾਣਾ ਇਹ ਖੇਡ ਖੇਡ ਦੇ ਵਿੱਚ ਵਾਪਰਿਆ। ਜੇਕਰ ਤੁਹਾਡੇ ਬੱਚੇ ਵੀ ਇਸ ਤਰ੍ਹਾਂ ਕਰਦੇ ਨੇ ਤਾਂ ਉਹਨਾਂ ਨੂੰ ਸਮਝਾਇਆ ਕਰੋ ਤੇ ਤੁਸੀਂ ਵੀ ਧਿਆਨ ਰੱਖਿਆ ਕਰੋ ਕਿ ਤੁਹਾਡੇ ਘਰ ਦੇ ਵਿੱਚ ਅਜਿਹੀ ਕੋਈ ਚੀਜ਼, ਪਿਸਟਲ, ਅਜਿਹਾ ਕੋਈ ਹਥਿਆਰ ਨਾ ਹੋਵੇ ਜਿਸ ਦੇ ਨਾਲ ਤੁਹਾਡੇ ਬੱਚੇ ਨੂੰ ਨੁਕਸਾਨ ਹੋਵੇ, ਕਿਉਂਕਿ ਹੁਣ ਖੇਡ ਖੇਡ ਦੇ ਵਿੱਚ ਹੀ ਤੁਸੀਂ ਦੇਖ ਲਓ ਇਸ ਮੁੰਡੇ ਦੇ ਨਾਲ ਕਿੱਡਾ ਵੱਡਾ ਭਾਣਾ ਵਾਪਰ ਗਿਆ। ਹੁਣ ਉਸ ਦੀ ਹਾਲਤ ਜਿਹੜੀ ਆ ਨਾਜ਼ੁਕ ਦੱਸੀ ਜਾ ਰਹੀ ਹੈ, ਰੈਫਰ ਕਰ ਦਿੱਤਾ ਗਿਆ ਮੁੰਡੇ ਨੂੰ ਲੁਧਿਆਣਾ ਡੀਐਮਸੀ।
ਸਕੂਲ ਤੋਂ ਆਇਆ ਸੀ ਛੁੱਟੀ, ਅਚਨਚੇਤ ਉਹਨੇ ਕਿਤੇ ਅਲਮਾਰੀ ਖੋਲੀ ਹੈ, ਜਦੋਂ ਕੱਪੜੇ ਕੋਈ ਚੇਂਜ ਕਰਨ ਲੱਗਾ ਤੇ ਉੱਥੇ ਰਿਵਾਲਵਰ ਪਿਆ ਸੀ। ਉਹਨੇ ਖੇਡਦੇ ਖੇਡਦੇ ਨੇ ਪਰਿਵਾਰ ਦੇ ਦੱਸਣ ਤੇ ਆਏ ਆ, ਹਾਲੇ ਬੱਚੇ ਨੂੰ ਦੇਖਿਆ, ਹਾਲੇ ਪੂਰੀ ਡਿਟੇਲ ਅਸੀਂ ਦੇਖ ਰਹੇ ਹਾਂ ਆਪਣਾ ਇਨਵੈਸਟੀਗੇਸ਼ਨ।
ਕੀ ਕਾਰਨ ਕੀ ਰਿਹਾ, ਗੋਲੀ ਵੱਜੀ ਕਿਵੇਂ?
ਉਹ ਐਸਐਚਓ ਸਦਰ ਆ ਰਹੇ ਜੀ, ਉਹ ਦੱਸਣਗੇ ਉਹਨਾਂ ਦੇ ਏਰੀਆ ਗੋ।
ਸਰ, ਕੀ ਇਹ ਗੋਲੀ ਚੱਲੀ ਹੈ?
ਹਾਂ, ਕਹਿੰਦੇ ਗੋਲੀ ਚੱਲੀ ਹੈ, ਬਾਕੀ ਇਨਵੈਸਟੀਗੇਸ਼ਨ ਕਰ
ਕਿਤੇ ਲੱਗੀ, ਕਿਤੇ ਪਤਾ ਲੱਗਾ ਕੁਛ?
ਰਹੇ। ਸਿਰ ਚ ਲੱਗੀ।
ਸਰ, ਬੱਚੇ ਤੇ ਲੱਗੀ ਹੈ? ਸਰ, ਕਾਰਨ ਪਤਾ ਲੱਗਾ ਕਿਵੇਂ ਲੱਗੀ ਹੈ, ਕੀ ਚੱਕਰ ਹੈ?
ਹਾਂਜੀ, ਬੱਚੇ ਦੇ ਲੱਗੀ। ਨਹੀਂ, ਹਾਲੇ ਕੋਈ ਕਾਰਨ ਨਹੀਂ, ਮੈਨੂੰ ਨਹੀਂ ਕਾਰਨ।
ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 14 ਸਾਲ ਦੇ ਮੁੰਡੇ ਦੇ ਗੋਲੀ ਲੱਗਿਆ। ਦਰਅਸਲ ਜਾਣਕਾਰੀ ਦੇ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਜਦੋਂ ਮੁੰਡਾ ਸਕੂਲ ਤੋਂ ਆਇਆ ਤਾਂ ਉਸਨੇ ਕੱਪੜੇ ਚੇਂਜ ਕਰਨ ਦੇ ਲਈ ਅਲਮਾਰੀ ਖੋਲੀ ਤਾਂ ਅਲਮਾਰੀ ਦੇ ਵਿੱਚ ਪਿਸਟਲ ਪਿਆ ਸੀ। ਪਿਸਟਲ ਉਸਨੇ ਜਦੋਂ ਕੱਪੜੇ ਕੱਢੇ ਤਾਂ ਪਿਸਟਲ ਉਸਦੇ ਨਾਲ ਹੀ ਨੀਚੇ ਡਿੱਗ ਗਿਆ, ਤਾਂ ਬੱਚਾ ਉਹ ਪਿਸਟਲ ਚੱਕ ਕੇ ਉਸਦੇ ਨਾਲ ਖੇਡਣ ਲੱਗ ਗਿਆ। ਅਚਾਨਕ ਫਾਇਰ ਹੋ ਗਿਆ ਤੇ ਉਸਦੇ ਸਿਰ ਦੇ ਵਿੱਚ ਗੋਲੀ ਲੱਗੀ, ਗੋਲੀ ਆਰ-ਪਾਰ ਹੋ ਗਈ। ਦਰਅਸਲ ਹੁਣ ਮੁੰਡੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਇਹ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਤਾਂ ਤੁਸੀਂ ਵੀ ਆਪਣੇ ਬੱਚਿਆਂ ਨੂੰ ਥੋੜਾ ਸੰਭਾਲ ਕੇ ਰੱਖਿਆ ਕਰੋ। ਜੇ ਕੋਈ ਅਜਿਹੀ ਚੀਜ਼ ਤੁਹਾਡੇ ਘਰ ਦੇ ਵਿੱਚ ਪਈ ਹੈ, ਤੁਹਾਡੇ ਘਰ ਦੇ ਵਿੱਚ ਹੈ, ਜਿਸ ਦੇ ਨਾਲ ਤੁਹਾਡੇ ਬੱਚਿਆਂ ਨੂੰ ਨੁਕਸਾਨ ਹੋ ਸਕਦਾ, ਤਾਂ ਉਸ ਨੂੰ ਸੰਭਾਲ ਕੇ ਰੱਖਿਆ ਕਰੋ, ਇਸ ਤਰ੍ਹਾਂ ਨਾ ਰੱਖਿਆ ਕਰੋ, ਕਿਉਂਕਿ ਇਸ ਨੌਜਵਾਨ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਨੌਜਵਾਨ ਬੱਚਾ ਸੀਗਾ ਜਿਹੜਾ ਉਹ ਕੱਪੜੇ ਚੇਂਜ ਕਰਨ ਲੱਗਾ ਸੀਗਾ, ਉਸਨੇ ਜਦੋਂ ਦੇਖਿਆ ਕਿ ਕੱਪੜੇ ਕੱਢਣ ਲੱਗਿਆ ਤਾਂ ਅਲਮਾਰੀ ਦੇ ਵਿੱਚੋਂ ਪਿਸਟਲ ਹੇਠਾਂ ਡਿੱਗ ਗਈ ਤੇ ਜਿਸ ਦੇ ਨਾਲ ਉਹ ਪਿਸਟਲ ਦੇ ਨਾਲ ਉਹ ਖੇਡਣ ਲੱਗ ਗਿਆ। ਉਸ ਦੇ ਦੌਰਾਨ ਹੀ ਖੇਡਦੇ ਖੇਡਦੇ ਪਿਸਟਲ ਦੇ ਵਿੱਚੋਂ ਗੋਲੀ ਚੱਲ ਗਈ ਤੇ ਗੋਲੀ ਉਸਦੇ ਸਿਰ ਦੇ ਵਿੱਚ ਲੱਗੀ ਤੇ ਆਰ-ਪਾਰ ਹੋ ਗਈ। ਉਸ ਦੇ ਨਾਲ ਇਹ ਵੱਡੀ ਘਟਨਾ ਵਾਪਰ ਗਈ। ਹੁਣ ਨੌਜਵਾਨ ਜਿਹੜਾ ਮੁੰਡਾ ਹੈ ਉਸ ਨੂੰ ਰੈਫਰ ਕਰ ਦਿੱਤਾ ਗਿਆ ਡੀਐਮਸੀ, ਹਾਲਤ ਉਸਦੀ ਨਾਜ਼ੁਕ ਦੱਸੀ ਜਾ ਰਹੀ ਹੈ। ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ ਕਿ ਫਿਰੋਜ਼ਪੁਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇਹ 14 ਸਾਲਾ ਮੁੰਡੇ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਉਸ ਦੇ ਨਾਲ ਇਹ ਭਾਣਾ ਇਹ ਖੇਡ ਖੇਡ ਦੇ ਵਿੱਚ ਵਾਪਰਿਆ। ਜੇਕਰ ਤੁਹਾਡੇ ਬੱਚੇ ਵੀ ਇਸ ਤਰ੍ਹਾਂ ਕਰਦੇ ਨੇ ਤਾਂ ਉਹਨਾਂ ਨੂੰ ਸਮਝਾਇਆ ਕਰੋ ਤੇ ਤੁਸੀਂ ਵੀ ਧਿਆਨ ਰੱਖਿਆ ਕਰੋ ਕਿ ਤੁਹਾਡੇ ਘਰ ਦੇ ਵਿੱਚ ਅਜਿਹੀ ਕੋਈ ਚੀਜ਼, ਪਿਸਟਲ, ਅਜਿਹਾ ਕੋਈ ਹਥਿਆਰ ਨਾ ਹੋਵੇ ਜਿਸ ਦੇ ਨਾਲ ਤੁਹਾਡੇ ਬੱਚੇ ਨੂੰ ਨੁਕਸਾਨ ਹੋਵੇ, ਕਿਉਂਕਿ ਹੁਣ ਖੇਡ ਖੇਡ ਦੇ ਵਿੱਚ ਹੀ ਤੁਸੀਂ ਦੇਖ ਲਓ ਇਸ ਮੁੰਡੇ ਦੇ ਨਾਲ ਕਿੱਡਾ ਵੱਡਾ ਭਾਣਾ ਵਾਪਰ ਗਿਆ। ਹੁਣ ਉਸ ਦੀ ਹਾਲਤ ਜਿਹੜੀ ਆ ਨਾਜ਼ੁਕ ਦੱਸੀ ਜਾ ਰਹੀ ਹੈ, ਰੈਫਰ ਕਰ ਦਿੱਤਾ ਗਿਆ ਮੁੰਡੇ ਨੂੰ ਲੁਧਿਆਣਾ ਡੀਐਮਸੀ।
ਸਕੂਲ ਤੋਂ ਆਇਆ ਸੀ ਛੁੱਟੀ, ਅਚਨਚੇਤ ਉਹਨੇ ਕਿਤੇ ਅਲਮਾਰੀ ਖੋਲੀ ਹੈ, ਜਦੋਂ ਕੱਪੜੇ ਕੋਈ ਚੇਂਜ ਕਰਨ ਲੱਗਾ ਤੇ ਉੱਥੇ ਉਹ ਰਿਵਾਲਵਰ ਪਿਆ ਸੀ। ਉਹਨੇ ਖੇਡਦੇ ਖੇਡਦੇ ਨੇ ਪਰਿਵਾਰ ਦੇ ਦੱਸਣ ਕੇ ਤੇ ਆਏ ਆ, ਹਾਲੇ ਬੱਚੇ ਨੂੰ ਦੇਖਿਆ, ਹਾਲੇ ਪੂਰੀ ਡਿਟੇਲ ਅਸੀਂ ਦੇਖ ਰਹੇ ਹਾਂ ਆਪਣਾ ਇਨਵੈਸਟੀਗੇਸ਼ਨ।
ਕੀ ਕਾਰਨ ਕੀ ਰਿਹਾ, ਗੋਲੀ ਵੱਜੀ ਕਿਵੇਂ?
ਉਹ ਐਸਐਚਓ ਸਦਰ ਆ ਰਹੇ ਜੀ, ਉਹ ਦੱਸਣਗੇ ਉਹਨਾਂ ਤੋਂ ਏਰੀਆ ਗੋ।
ਸਰ, ਕੀ ਇਹ ਗੋਲੀ ਚੱਲੀ ਹੈ?
ਹਾਂ, ਕਹਿੰਦੇ ਗੋਲੀ ਚੱਲੀ ਹੈ, ਬਾਕੀ ਇਨਵੈਸਟੀਗੇਸ਼ਨ ਕਰ
ਕਿਤੇ ਲੱਗੀ, ਕਿਤੇ ਪਤਾ ਲੱਗਾ ਕੁਛ?
ਰਹੇ। ਸਿਰ ਚ ਲੱਗੀ।
ਸਰ, ਬੱਚੇ ਤੇ ਲੱਗੀ ਆ? ਸਰ, ਕਾਰਨ ਪਤਾ ਲੱਗਾ ਕਿਵੇਂ ਲੱਗੀ ਆ, ਕੀ ਚੱਕਰ ਆ?
ਹਾਂਜੀ, ਬੱਚੇ ਦੇ ਲੱਗੀ। ਨਹੀਂ, ਹਾਲੇ ਕੋਈ ਕਾਰਨ ਨਹੀਂ, ਮੈਨੂੰ ਨਹੀਂ ਕਾਰਨ।
ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 14 ਸਾਲ ਦੇ ਮੁੰਡੇ ਦੇ ਗੋਲੀ ਲੱਗਿਆ। ਦਰਅਸਲ ਜਾਣਕਾਰੀ ਦੇ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਜਦੋਂ ਮੁੰਡਾ ਸਕੂਲ ਤੋਂ ਆਇਆ ਤਾਂ ਉਸਨੇ ਕੱਪੜੇ ਚੇਂਜ ਕਰਨ ਦੇ ਲਈ ਅਲਮਾਰੀ ਖੋਲੀ ਤਾਂ ਅਲਮਾਰੀ ਦੇ ਵਿੱਚ ਪਿਸਟਲ ਪਿਆ ਸੀ। ਪਿਸਟਲ ਉਸਨੇ ਜਦੋਂ ਕੱਪੜੇ ਕੱਢੇ ਤਾਂ ਪਿਸਟਲ ਉਸਦੇ ਨਾਲ ਹੀ ਨੀਚੇ ਡਿੱਗ ਗਿਆ, ਤਾਂ ਬੱਚਾ ਉਹ ਪਿਸਟਲ ਚੱਕ ਕੇ ਉਸਦੇ ਨਾਲ ਖੇਡਣ ਲੱਗ ਗਿਆ। ਅਚਾਨਕ ਫਾਇਰ ਹੋ ਗਿਆ ਤੇ ਉਸਦੇ ਸਿਰ ਦੇ ਵਿੱਚ ਗੋਲੀ ਲੱਗੀ, ਗੋਲੀ ਆਰ-ਪਾਰ ਹੋ ਗਈ। ਦਰਅਸਲ ਹੁਣ ਮੁੰਡੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਇਹ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਤਾਂ ਤੁਸੀਂ ਵੀ ਆਪਣੇ ਬੱਚਿਆਂ ਨੂੰ ਥੋੜਾ ਸੰਭਾਲ ਕੇ ਰੱਖਿਆ ਕਰੋ। ਜੇ ਕੋਈ ਅਜਿਹੀ ਚੀਜ਼ ਤੁਹਾਡੇ ਘਰ ਦੇ ਵਿੱਚ ਪਈ ਹੈ, ਤੁਹਾਡੇ ਘਰ ਦੇ ਵਿੱਚ ਹੈ, ਜਿਸ ਦੇ ਨਾਲ ਤੁਹਾਡੇ ਬੱਚਿਆਂ ਨੂੰ ਨੁਕਸਾਨ ਹੋ ਸਕਦਾ, ਤਾਂ ਉਸ ਨੂੰ ਸੰਭਾਲ ਕੇ ਰੱਖਿਆ ਕਰੋ, ਇਸ ਤਰ੍ਹਾਂ ਨਾ ਰੱਖਿਆ ਕਰੋ, ਕਿਉਂਕਿ ਇਸ ਨੌਜਵਾਨ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਨੌਜਵਾਨ ਬੱਚਾ ਸੀਗਾ ਜਿਹੜਾ ਉਹ ਕੱਪੜੇ ਚੇਂਜ ਕਰਨ ਲੱਗਾ ਸੀਗਾ, ਉਸਨੇ ਜਦੋਂ ਦੇਖਿਆ ਕਿ ਕੱਪੜੇ ਕੱਢਣ ਲੱਗਿਆ ਤਾਂ ਅਲਮਾਰੀ ਦੇ ਵਿੱਚੋਂ ਪਿਸਟਲ ਹੇਠਾਂ ਡਿੱਗ ਗਈ ਤੇ ਜਿਸ ਦੇ ਨਾਲ ਉਹ ਪਿਸਟਲ ਦੇ ਨਾਲ ਉਹ ਖੇਡਣ ਲੱਗ ਗਿਆ। ਉਸ ਦੇ ਦੌਰਾਨ ਹੀ ਖੇਡਦੇ ਖੇਡਦੇ ਪਿਸਟਲ ਦੇ ਵਿੱਚੋਂ ਗੋਲੀ ਚੱਲ ਗਈ ਤੇ ਗੋਲੀ ਉਸਦੇ ਸਿਰ ਦੇ ਵਿੱਚ ਲੱਗੀ ਤੇ ਆਰ-ਪਾਰ ਹੋ ਗਈ। ਉਸ ਦੇ ਨਾਲ ਇਹ ਵੱਡੀ ਘਟਨਾ ਵਾਪਰ ਗਈ। ਹੁਣ ਨੌਜਵਾਨ ਜਿਹੜਾ ਮੁੰਡਾ ਹੈ ਉਸ ਨੂੰ ਰੈਫਰ ਕਰ ਦਿੱਤਾ ਗਿਆ ਡੀਐਮਸੀ, ਹਾਲਤ ਉਸਦੀ ਨਾਜ਼ੁਕ ਦੱਸੀ ਜਾ ਰਹੀ ਹੈ। ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ ਕਿ ਫਿਰੋਜ਼ਪੁਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇਹ 14 ਸਾਲਾ ਮੁੰਡੇ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਉਸ ਦੇ ਨਾਲ ਇਹ ਭਾਣਾ ਇਹ ਖੇਡ ਖੇਡ ਦੇ ਵਿੱਚ ਵਾਪਰਿਆ। ਜੇਕਰ ਤੁਹਾਡੇ ਬੱਚੇ ਵੀ ਇਸ ਤਰ੍ਹਾਂ ਕਰਦੇ ਨੇ ਤਾਂ ਉਹਨਾਂ ਨੂੰ ਸਮਝਾਇਆ ਕਰੋ ਤੇ ਤੁਸੀਂ ਵੀ ਧਿਆਨ ਰੱਖਿਆ ਕਰੋ ਕਿ ਤੁਹਾਡੇ ਘਰ ਦੇ ਵਿੱਚ ਅਜਿਹੀ ਕੋਈ ਚੀਜ਼, ਪਿਸਟਲ, ਅਜਿਹਾ ਕੋਈ ਹਥਿਆਰ ਨਾ ਹੋਵੇ ਜਿਸ ਦੇ ਨਾਲ ਤੁਹਾਡੇ ਬੱਚੇ ਨੂੰ ਨੁਕਸਾਨ ਹੋਵੇ, ਕਿਉਂਕਿ ਹੁਣ ਖੇਡ ਖੇਡ ਦੇ ਵਿੱਚ ਹੀ ਤੁਸੀਂ ਦੇਖ ਲਓ ਇਸ ਮੁੰਡੇ ਦੇ ਨਾਲ ਕਿੱਡਾ ਵੱਡਾ ਭਾਣਾ ਵਾਪਰ ਗਿਆ। ਹੁਣ ਉਸ ਦੀ ਹਾਲਤ ਜਿਹੜੀ ਆ ਨਾਜ਼ੁਕ ਦੱਸੀ ਜਾ ਰਹੀ ਹੈ, ਰੈਫਰ ਕਰ ਦਿੱਤਾ ਗਿਆ ਮੁੰਡੇ ਨੂੰ ਲੁਧਿਆਣਾ ਡੀਐਮਸੀ।
ਸਕੂਲ ਤੋਂ ਆਇਆ ਸੀ ਛੁੱਟੀ, ਅਚਨਚੇਤ ਉਹਨੇ ਕਿਤੇ ਅਲਮਾਰੀ ਖੋਲੀ ਹੈ, ਜਦੋਂ ਕੱਪੜੇ ਕੋਈ ਚੇਂਜ ਕਰਨ ਲੱਗਾ ਤੇ ਉੱਥੇ ਉਹ ਰਿਵਾਲਵਰ ਪਿਆ ਸੀ। ਉਹਨੇ ਖੇਡਦੇ ਖੇਡਦੇ ਨੇ ਪਰਿਵਾਰ ਦੇ ਦੱਸਣ ਕੇ ਤੇ ਆਏ ਆ, ਹਾਲੇ ਬੱਚੇ ਨੂੰ ਦੇਖਿਆ, ਹਾਲੇ ਪੂਰੀ ਡਿਟੇਲ ਅਸੀਂ ਦੇਖ ਰਹੇ ਹਾਂ ਆਪਣਾ ਇਨਵੈਸਟੀਗੇਸ਼ਨ।
ਕੀ ਕਾਰਨ ਕੀ ਰਿਹਾ, ਗੋਲੀ ਵੱਜੀ ਕਿਵੇਂ?
ਉਹ ਐਸਐਚਓ ਸਦਰ ਆ ਰਹੇ ਜੀ, ਉਹ ਦੱਸਣਗੇ ਉਹਨਾਂ ਦਾ ਏਰੀਆ।
ਸਰ, ਕੀ ਇਹ ਗੋਲੀ ਚੱਲੀ ਹੈ?
ਹਾਂ, ਗੋਲੀ ਚੱਲੀ ਹੈ, ਬਾਕੀ ਇਨਵੈਸਟੀਗੇਸ਼ਨ ਕਰ
ਕਿਤੇ ਲੱਗੀ, ਕਿਤੇ ਪਤਾ ਲੱਗਾ ਕੁਛ?
ਰਹੇ। ਸਿਰ 'ਚ ਲੱਗੀ।
ਸਰ, ਬੱਚੇ ਤੇ ਲੱਗੀ ਆ? ਸਰ, ਕਾਰਨ ਪਤਾ ਲੱਗਾ ਕਿਵੇਂ ਲੱਗੀ ਹੈ, ਕੀ ਚੱਕਰ ਹੈ?
ਹਾਂਜੀ, ਬੱਚੇ ਦੇ ਲੱਗੀ। ਨਹੀਂ, ਹਾਲੇ ਕੋਈ ਕਾਰਨ ਨਹੀਂ, ਮੈਨੂੰ ਨਹੀਂ ਕਾਰਨ।
ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 14 ਸਾਲ ਦੇ ਮੁੰਡੇ ਦੇ ਗੋਲੀ ਲੱਗਿਆ। ਦਰਅਸਲ ਜਾਣਕਾਰੀ ਦੇ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਜਦੋਂ ਮੁੰਡਾ ਸਕੂਲ ਤੋਂ ਆਇਆ ਤਾਂ ਉਸਨੇ ਕੱਪੜੇ ਚੇਂਜ ਕਰਨ ਦੇ ਲਈ ਅਲਮਾਰੀ ਖੋਲੀ ਤਾਂ ਅਲਮਾਰੀ ਦੇ ਵਿੱਚ ਪਿਸਟਲ ਪਿਆ ਸੀ। ਪਿਸਟਲ ਉਸਨੇ ਜਦੋਂ ਕੱਪੜੇ ਕੱਢੇ ਤਾਂ ਪਿਸਟਲ ਉਸਦੇ ਨਾਲ ਹੀ ਨੀਚੇ ਡਿੱਗ ਗਿਆ, ਤਾਂ ਬੱਚਾ ਉਹ ਪਿਸਟਲ ਚੱਕ ਕੇ ਉਸਦੇ ਨਾਲ ਖੇਡਣ ਲੱਗ ਗਿਆ। ਅਚਾਨਕ ਫਾਇਰ ਹੋ ਗਿਆ ਤੇ ਉਸਦੇ ਸਿਰ ਦੇ ਵਿੱਚ ਗੋਲੀ ਲੱਗੀ, ਗੋਲੀ ਆਰ-ਪਾਰ ਹੋ ਗਈ। ਦਰਅਸਲ ਹੁਣ ਮੁੰਡੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਇਹ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਤਾਂ ਤੁਸੀਂ ਵੀ ਆਪਣੇ ਬੱਚਿਆਂ ਨੂੰ ਥੋੜਾ ਸੰਭਾਲ ਕੇ ਰੱਖਿਆ ਕਰੋ। ਜੇ ਕੋਈ ਅਜਿਹੀ ਚੀਜ਼ ਤੁਹਾਡੇ ਘਰ ਦੇ ਵਿੱਚ ਪਈ ਹੈ, ਤੁਹਾਡੇ ਘਰ ਦੇ ਵਿੱਚ ਹੈ, ਜਿਸ ਦੇ ਨਾਲ ਤੁਹਾਡੇ ਬੱਚਿਆਂ ਨੂੰ ਨੁਕਸਾਨ ਹੋ ਸਕਦਾ, ਤਾਂ ਉਸ ਨੂੰ ਸੰਭਾਲ ਕੇ ਰੱਖਿਆ ਕਰੋ, ਇਸ ਤਰ੍ਹਾਂ ਨਾ ਰੱਖਿਆ ਕਰੋ, ਕਿਉਂਕਿ ਇਸ ਨੌਜਵਾਨ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਨੌਜਵਾਨ ਬੱਚਾ ਸੀਗਾ ਜਿਹੜਾ ਉਹ ਕੱਪੜੇ ਚੇਂਜ ਕਰਨ ਲੱਗਾ ਸੀਗਾ, ਉਸਨੇ ਜਦੋਂ ਦੇਖਿਆ ਕਿ ਕੱਪੜੇ ਕੱਢਣ ਲੱਗਿਆ ਤਾਂ ਅਲਮਾਰੀ ਦੇ ਵਿੱਚੋਂ ਪਿਸਟਲ ਹੇਠਾਂ ਡਿੱਗ ਗਈ ਤੇ ਜਿਸ ਦੇ ਨਾਲ ਉਹ ਪਿਸਟਲ ਦੇ ਨਾਲ ਉਹ ਖੇਡਣ ਲੱਗ ਗਿਆ। ਉਸ ਦੇ ਦੌਰਾਨ ਹੀ ਖੇਡਦੇ ਖੇਡਦੇ ਪਿਸਟਲ ਦੇ ਵਿੱਚੋਂ ਗੋਲੀ ਚੱਲ ਗਈ ਤੇ ਗੋਲੀ ਉਸਦੇ ਸਿਰ ਦੇ ਵਿੱਚ ਲੱਗੀ ਤੇ ਆਰ-ਪਾਰ ਹੋ ਗਈ। ਉਸ ਦੇ ਨਾਲ ਇਹ ਵੱਡੀ ਘਟਨਾ ਵਾਪਰ ਗਈ। ਹੁਣ ਨੌਜਵਾਨ ਜਿਹੜਾ ਮੁੰਡਾ ਹੈ ਉਸ ਨੂੰ ਰੈਫਰ ਕਰ ਦਿੱਤਾ ਗਿਆ ਡੀਐਮਸੀ, ਹਾਲਤ ਉਸਦੀ ਨਾਜ਼ੁਕ ਦੱਸੀ ਜਾ ਰਹੀ ਹੈ। ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ ਕਿ ਫਿਰੋਜ਼ਪੁਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇਹ 14 ਸਾਲਾ ਮੁੰਡੇ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਉਸ ਦੇ ਨਾਲ ਇਹ ਭਾਣਾ ਇਹ ਖੇਡ ਖੇਡ ਦੇ ਵਿੱਚ ਵਾਪਰਿਆ। ਜੇਕਰ ਤੁਹਾਡੇ ਬੱਚੇ ਵੀ ਇਸ ਤਰ੍ਹਾਂ ਕਰਦੇ ਨੇ ਤਾਂ ਉਹਨਾਂ ਨੂੰ ਸਮਝਾਇਆ ਕਰੋ ਤੇ ਤੁਸੀਂ ਵੀ ਧਿਆਨ ਰੱਖਿਆ ਕਰੋ ਕਿ ਤੁਹਾਡੇ ਘਰ ਦੇ ਵਿੱਚ ਅਜਿਹੀ ਕੋਈ ਚੀਜ਼, ਪਿਸਟਲ, ਅਜਿਹਾ ਕੋਈ ਹਥਿਆਰ ਨਾ ਹੋਵੇ ਜਿਸ ਦੇ ਨਾਲ ਤੁਹਾਡੇ ਬੱਚੇ ਨੂੰ ਨੁਕਸਾਨ ਹੋਵੇ, ਕਿਉਂਕਿ ਹੁਣ ਖੇਡ ਖੇਡ ਦੇ ਵਿੱਚ ਹੀ ਤੁਸੀਂ ਦੇਖ ਲਓ ਇਸ ਮੁੰਡੇ ਦੇ ਨਾਲ ਕਿੱਡਾ ਵੱਡਾ ਭਾਣਾ ਵਾਪਰ ਗਿਆ। ਹੁਣ ਉਸ ਦੀ ਹਾਲਤ ਜਿਹੜੀ ਆ ਨਾਜ਼ੁਕ ਦੱਸੀ ਜਾ ਰਹੀ ਹੈ, ਰੈਫਰ ਕਰ ਦਿੱਤਾ ਗਿਆ ਮੁੰਡੇ ਨੂੰ ਲੁਧਿਆਣਾ ਡੀਐਮਸੀ।
ਸਕੂਲ ਤੋਂ ਆਇਆ ਸੀ ਛੁੱਟੀ, ਅਚਨਚੇਤ ਉਹਨੇ ਕਿਤੇ ਅਲਮਾਰੀ ਖੋਲੀ ਹੈ, ਜਦੋਂ ਕੱਪੜੇ ਕੋਈ ਚੇਂਜ ਕਰਨ ਲੱਗਾ ਤੇ ਉੱਥੇ ਰਿਵਾਲਵਰ ਪਿਆ ਸੀ। ਉਹਨੇ ਖੇਡਦੇ ਖੇਡਦੇ ਨੇ ਪਰਿਵਾਰ ਦੇ ਦੱਸਣ ਕੇ ਤੇ ਆਏ ਆ, ਹਾਲੇ ਬੱਚੇ ਨੂੰ ਦੇਖਿਆ, ਹਾਲੇ ਪੂਰੀ ਡਿਟੇਲ ਅਸੀਂ ਦੇਖ ਰਹੇ ਹਾਂ ਆਪਣਾ ਇਨਵੈਸਟੀਗੇਸ਼ਨ।
ਕੀ ਕਾਰਨ ਕੀ ਰਿਹਾ, ਗੋਲੀ ਵੱਜੀ ਕਿਵੇਂ?
ਉਹ ਐਸਐਚਓ ਸਦਰ ਆ ਰਹੇ ਜੀ, ਉਹ ਦੱਸਣਗੇ ਉਹਨਾਂ ਤੋਂ ਏਰੀਆ ਗੋ।
ਸਰ, ਕੀ ਇਹ ਗੋਲੀ ਚੱਲੀ ਹੈ?
ਹਾਂ, ਗੋਲੀ ਚੱਲੀ ਹੈ, ਬਾਕੀ ਇਨਵੈਸਟੀਗੇਸ਼ਨ ਕਰ
ਕਿਤੇ ਲੱਗੀ, ਕਿਤੇ ਪਤਾ ਲੱਗਾ ਕੁਛ?
ਰਹੇ। ਸਿਰ ਚ ਲੱਗੀ।
ਸਰ, ਬੱਚੇ ਤੇ ਲੱਗੀ ਆ? ਸਰ, ਕਾਰਨ ਪਤਾ ਲੱਗਾ ਕਿਵੇਂ ਲੱਗੀ ਹੈ, ਕੀ ਚੱਕਰ ਹੈ?
ਹਾਂਜੀ, ਬੱਚੇ ਦੇ ਲੱਗੀ। ਨਹੀਂ, ਹਾਲੇ ਕੋਈ ਕਾਰਨ ਨਹੀਂ, ਮੈਨੂੰ ਨਹੀਂ ਕਾਰਨ।
ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 14 ਸਾਲ ਦੇ ਮੁੰਡੇ ਦੇ ਗੋਲੀ ਲੱਗਿਆ। ਦਰਅਸਲ ਜਾਣਕਾਰੀ ਦੇ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਜਦੋਂ ਮੁੰਡਾ ਸਕੂਲ ਤੋਂ ਆਇਆ ਤਾਂ ਉਸਨੇ ਕੱਪੜੇ ਚੇਂਜ ਕਰਨ ਦੇ ਲਈ ਅਲਮਾਰੀ ਖੋਲੀ ਤਾਂ ਅਲਮਾਰੀ ਦੇ ਵਿੱਚ ਪਿਸਟਲ ਪਿਆ ਸੀ। ਪਿਸਟਲ ਉਸਨੇ ਜਦੋਂ ਕੱਪੜੇ ਕੱਢੇ ਤਾਂ ਪਿਸਟਲ ਉਸਦੇ ਨਾਲ ਹੀ ਨੀਚੇ ਡਿੱਗ ਗਿਆ, ਤਾਂ ਬੱਚਾ ਉਹ ਪਿਸਟਲ ਚੱਕ ਕੇ ਉਸਦੇ ਨਾਲ ਖੇਡਣ ਲੱਗ ਗਿਆ। ਅਚਾਨਕ ਫਾਇਰ ਹੋ ਗਿਆ ਤੇ ਉਸਦੇ ਸਿਰ ਦੇ ਵਿੱਚ ਗੋਲੀ ਲੱਗੀ, ਗੋਲੀ ਆਰ-ਪਾਰ ਹੋ ਗਈ। ਦਰਅਸਲ ਹੁਣ ਮੁੰਡੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਇਹ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਤਾਂ ਤੁਸੀਂ ਵੀ ਆਪਣੇ ਬੱਚਿਆਂ ਨੂੰ ਥੋੜਾ ਸੰਭਾਲ ਕੇ ਰੱਖਿਆ ਕਰੋ। ਜੇ ਕੋਈ ਅਜਿਹੀ ਚੀਜ਼ ਤੁਹਾਡੇ ਘਰ ਦੇ ਵਿੱਚ ਪਈ ਹੈ, ਤੁਹਾਡੇ ਘਰ ਦੇ ਵਿੱਚ ਹੈ, ਜਿਸ ਦੇ ਨਾਲ ਤੁਹਾਡੇ ਬੱਚਿਆਂ ਨੂੰ ਨੁਕਸਾਨ ਹੋ ਸਕਦਾ, ਤਾਂ ਉਸ ਨੂੰ ਸੰਭਾਲ ਕੇ ਰੱਖਿਆ ਕਰੋ, ਇਸ ਤਰ੍ਹਾਂ ਨਾ ਰੱਖਿਆ ਕਰੋ, ਕਿਉਂਕਿ ਇਸ ਨੌਜਵਾਨ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਨੌਜਵਾਨ ਬੱਚਾ ਸੀਗਾ ਜਿਹੜਾ ਉਹ ਕੱਪੜੇ ਚੇਂਜ ਕਰਨ ਲੱਗਾ ਸੀਗਾ, ਉਸਨੇ ਜਦੋਂ ਦੇਖਿਆ ਕਿ ਕੱਪੜੇ ਕੱਢਣ ਲੱਗਿਆ ਤਾਂ ਅਲਮਾਰੀ ਦੇ ਵਿੱਚੋਂ ਪਿਸਟਲ ਹੇਠਾਂ ਡਿੱਗ ਗਈ ਤੇ ਜਿਸ ਦੇ ਨਾਲ ਉਹ ਪਿਸਟਲ ਦੇ ਨਾਲ ਉਹ ਖੇਡਣ ਲੱਗ ਗਿਆ। ਉਸ ਦੇ ਦੌਰਾਨ ਹੀ ਖੇਡਦੇ ਖੇਡਦੇ ਪਿਸਟਲ ਦੇ ਵਿੱਚੋਂ ਗੋਲੀ ਚੱਲ ਗਈ ਤੇ ਗੋਲੀ ਉਸਦੇ ਸਿਰ ਦੇ ਵਿੱਚ ਲੱਗੀ ਤੇ ਆਰ-ਪਾਰ ਹੋ ਗਈ। ਉਸ ਦੇ ਨਾਲ ਇਹ ਵੱਡੀ ਘਟਨਾ ਵਾਪਰ ਗਈ। ਹੁਣ ਨੌਜਵਾਨ ਜਿਹੜਾ ਮੁੰਡਾ ਹੈ ਉਸ ਨੂੰ ਰੈਫਰ ਕਰ ਦਿੱਤਾ ਗਿਆ ਡੀਐਮਸੀ, ਹਾਲਤ ਉਸਦੀ ਨਾਜ਼ੁਕ ਦੱਸੀ ਜਾ ਰਹੀ ਹੈ। ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ ਕਿ ਫਿਰੋਜ਼ਪੁਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇਹ 14 ਸਾਲਾ ਮੁੰਡੇ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਉਸ ਦੇ ਨਾਲ ਇਹ